ਗੁਰਦਾਸਪੁਰ ਅਤੇ ਮੋਹਾਲੀ ਦੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਵੱਲੋਂ ਕਿਸਾਨਾਂ ਨੂੰ ਪੀਐਮ ਸਨਮਾਨ ਨਿਧੀ ਯੋਜਨਾ ਤਹਿਤ ਖਾਤਿਆਂ ਵਿੱਚ ਭੇਜੀ ਇੱਕ ਹੋਰ ਕਿਸ਼ਤ ਲਈ ਧੰਨਵਾਦ ਕੀਤਾ ਹੈ। ਕਿਸਾਨਾਂ ਨੇ ਦੱਸਿਆ ਕਿ ਇਹ ਪੈਸੇ ਲਗਾਤਾਰ ਖਾਤਿਆਂ ਵਿੱਚ ਆ ਰਹੇ ਨੇ, ਜਿਸ ਨਾਲ ਉਹ ਆਪਣੀ ਖੇਤੀਬਾੜੀ ਦੇ ਕਈ ਕੰਮ ਕਰ ਸਕਦੇ ਨੇ। ਕਿਸਾਨਾਂ ਨੇ ਕਿਹਾ ਹੈ ਕਿ ਪੀਐਮ ਸਨਮਾਨ ਨਿਧੀ ਤਹਿਤ ਖਾਤਿਆਂ ਵਿੱਚ ਆਏ ਪੈਸਿਆਂ ਨਾਲ ਖਾਦਾਂ ਤੇ ਦਵਾਈਆਂ ਖਰੀਦ ਸਕਦੇ ਨੇ। ਉਹਨਾਂ ਇਸ ਉਪਰਾਲੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ ਹੈ। ਇਸ ਦੌਰਾਨ ਸਮੁੱਚੇ ਭਾਰਤ ਵਾਂਗ ਮੋਹਾਲੀ ਜ਼ਿਲ੍ਹੇ ਦੇ ਕਿਸਾਨਾਂ ਨੇ ਵੀ ਖੁਸ਼ੀ ਪ੍ਰਗਟ ਕੀਤੀ ਤੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ। ਪਿੰਡ ਚੋਲਟਾ ਕਲਾਂ ਦੇ ਸਰਪੰਚ ਮਨੀਸ਼ ਕੁਮਾਰ ਮੋਨਾ, ਸਾਬਕਾ ਸਰਪੰਚ ਰਾਏ ਸਿੰਘ ਅਤੇ ਕਿਸਾਨ ਸੁਰਜੀਤ ਸਿੰਘ ਬੂਟਾ ਨੇ ਅੱਜ ਆਪਣੇ ਖਾਤੇ ਵਿੱਚ 2000 ਦੀ ਕਿਸਾਨ ਸਨਮਾਨ ਰਾਸ਼ੀ ਆਉਣ ਤੇ ਮੋਦੀ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਇਸ ਰਾਸ਼ੀ ਨਾਲ ਉਹਨਾਂ ਨੂੰ ਜੀਵਨ ਪੱਧਰ ਉੱਚਾ ਚੁੱਕਣ 'ਚ ਮਦਦ ਮਿਲੀ ਹੈ।
ਅਸੀਂ ਬਹੁਤ ਧੰਨਵਾਦ, हम बहुत धन्यवाद करते हैं मोदी सरकार का, ਬਹੁਤ ਬਹੁਤ ਸ਼ੁਕਰੀਆ। 2000 ਰੁਪਇਆ ਆ ਰਹੇ ਜਿਹੜਾ ਸਾਡਾ।
क्या फ़ायदा इसका?
ਇਸੇ ਬਾਅਦ ਮਾੜਾ ਮੋਟਾ ਸਹਾਰਾ ਲੱਗ ਜਾਂਦਾ ਜੀ, ਹੋਰ ਤਾਂ ਕਿਆ ਫਾਇਦਾ ਜੀ ਇਹਦਾ।
क्या ਬੂਟੀ?
ਦਵਾਈ ਬੂਟੀ ਦਾ ਚਲੋ ਯੂਰੀਆ ਦਾ ਚੱਲ ਜਾਂਦਾ, ਦਵਾਈ ਦਾ ਚੱਲ ਜਾਂਦਾ ਜੀ, ਖਰਚ ਪਾਣੀ ਦਾ ਸਿਸਟਮ। ਹੁਣ ਹਿੰਦੀ ਤਾਂ ਅਕਾਊਂਟ 'ਚ ਆਉਂਦੇ ਆ, ਬੜੀ ਵਧੀਆ ਫਾਇਦਾ ਜੀ ਪੈਸੇ।
खुश हैं आप?
ਹਾਂਜੀ ਹਾਂ, ਅਸੀਂ ਖੁਸ਼ ਹਾਂ ਜੀ ਸਕੀਮ ਨਾਲ।
धन्यवाद करोगे?
ਹੈਂ?
धन्यवाद करो।
ਹਾਂ, ਸਰਕਾਰ ਦਾ ਧੰਨਵਾਦ।
ਤੇ ਮੋਦੀ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੀ ਕਿ ਅੱਜ ਉਹਨਾਂ ਨੇ 20ਵੀਂ ਕਿਸ਼ਤ ਸਾਨੂੰ ਖਾਤਿਆਂ 'ਚ ਪਾਤੀ ਹੈ। ਤੇ ਬਾਕੀ ਅਸੀਂ ਆਪਣੀ ਮਨਮਰਜ਼ੀ ਨਾਲ ਦਵਾਈ ਬੂਟੀ ਤੇ ਹੋਰ ਘਰ ਦੇ ਘਰੇਲੂ ਖਰਚੇ 'ਚ ਉਹਨੂੰ ਖਰਚਦੇ ਹਾਂ ਤੇ ਸਾਨੂੰ ਬੜਾ ਆਨੰਦ ਆਉਂਦਾ ਹੈ ਬੁਢੇਪੇ ਦੇ ਮੁਤਾਬਕ। ਤੇ ਅਸੀਂ ਬਹੁਤ ਮੋਦੀ ਦਾ ਧੰਨਵਾਦ ਕਰਦੇ ਹਾਂ।
1000 ਰੁਪਏ ਜੀ ਆ ਰਿਹਾ ਹਰੇਕ ਮਹੀਨੇ, ਬਹੁਤ ਫਾਇਦਾ ਜੀ ਇਹਨਾਂ ਪੈਸਿਆਂ ਦਾ। ਹੁਣ ਜਿੱਕਣਾ ਅੱਜ ਕੱਲ੍ਹ ਪੈਸੇ ਆ ਜਾਣੇ ਆ, ਜ਼ਿਮੀਂਦਾਰ ਕੋਲ ਪੈਸੇ ਨਹੀਂ ਹੈ, ਚਰੀ ਪਾ ਸਪਰੇਅ ਕਰਨੀ ਆਪਾਂ ਨੇ, ਹੈਂ ਜੀ, ਯੂਰੀਆ ਲਿਆਉਣਾ, ਧੰਦਾ ਲੱਗਦਾ ਜੀ, ਇੰਨੇ ਦਾ ਬਹੁਤ ਫਰਕ ਪੈ ਜਾਂਦਾ ਜੀ।
खुश हैं?
ਹਾਂਜੀ, ਬਿਲਕੁਲ ਓਕੇ।
क्या कहोगे मोदी जी ਨੂੰ?
ਮੋਦੀ ਜੀ ਤਾਂ ਆਪਣੇ, ਮੈਂ ਕਹਿੰਦਾ ਜੀ, ਇਹੋ ਜਿਹਾ ਪ੍ਰਧਾਨ ਮੰਤਰੀ ਨਾ ਆਇਆ ਨਾ ਆਉਣਾ।
ਮੈਨੂੰ ਮੋਦੀ ਦੀ ਕਿਸ਼ਤਾਂ ਜੀ ਬਰਾਬਰ ਆ ਰਹੀਆਂ ਜੀ।
ਹਾਂਜੀ।
ਤੇ ਮੈਂ ਕੋਈ ਦਿੱਕਤ ਨਹੀਂ ਹੈ ਜੀ।
ਹਾਂਜੀ।
ਅੱਜ ਦੀ ਤਰੀਕ ਹੈ ਜਿਹੜੀ 20 ਤਰੀਕ ਦੀ ਕਿਸ਼ਤ ਮੇਰੀ ਆ ਚੁੱਕੀ।
20ਵੀਂ 2000 ਆ ਗਿਆ।
ਹਾਂਜੀ, ਮੈਨੂੰ 40,000 ਰੁਪਇਆ ਆ ਗਿਆ, 20ਵੀਂ ਕਿਸ਼ਤ ਆ ਗਈ।
2000, 2000।
2000 ਰੁਪਇਆ ਆ ਗਿਆ।
ਅੱਛਾ।
ਹਾਂ, ਠੀਕ ਹੈ ਜੀ, ਵਧੀਆ ਖਰਚਾ ਜੀ, ਇਹ ਤਾਂ ਬਹੁਤ ਵਧੀਆ ਕੰਮ ਹੈ ਜੀ ਮੋਦੀ ਸਾਹਿਬ ਨੇ ਕੀਤਾ ਜੀ, ਵੀ ਜਿਹੜਾ ਸਾਨੂੰ 2000 ਰੁਪਇਆ ਕਿਸਾਨਾਂ ਨੂੰ।
हम मोदी सरकार का जी बड़ा धन्यवाद करते हैं, उनको बहुत बहुत खुशी है। हमको 2000 रुपया मिलता है, 20 में किस्त मिल गई, आज 40,000 रुपया हमारे पास आ गया है। हम मोदी सरकार का बहुत बहुत धन्यवाद करते हैं।